ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤ ਹੀ ਪਿਆਰੇ ਬੁਟੀਕ ਸਟਾਈਲ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਰੇਂਜ ਬਹੁਤ ਘੱਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਸੂਟ ਕਿਵੇਂ ਆ, ਕਿੱਦਾਂ। ਐਂਡ ਵਿੱਚ ਜ਼ਰੂਰ ਇੱਕ ਬਹੁਤ ਹੀ ਵਧੀਆ ਸੂਟ ਲਾਏ ਹੁੰਦੇ ਆ। ਅਗਲਾ ਸੂਟ ਚੈੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇਹਦਾ ਫਰੋਜੀ ਕਲਰ ਵਾਲੇ ਦਾ 3495 ਜੀ। ਟੈਬੀ ਦੀ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ ਹੈਵੀ। ਬੈਕ ਤੇ ਵੀ ਤੁਹਾਨੂੰ ਬਹੁਤ ਪਿਆਰਾ ਕੰਮ ਮਿਲੂਗਾ, ਘੇਰੇ ਤੇ ਵੀ। ਦੁਪੱਟਾ ਤੁਹਾਨੂੰ ਮਿਲੂਗਾ ਔਰਗੈਂਜਾ ਦਾ। ਸੂਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਅਗਲਾ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਸੋਹਣੇ ਸੂਟ ਹੈ ਜੀ, ਸਰਦਾਰੀ ਸੂਟ। ਜਿਵੇਂ ਆਪਣੇ ਘਰ ਵਿੱਚ ਕੋਈ ਓਲਡ ਬਜ਼ੁਰਗ ਹੁੰਦੇ ਆ, ਆਪਣੀਆਂ ਸਮਝ ਲਓ ਚਾਚੀਆਂ ਤਾਈਆਂ, ਜਾਂ ਕੋਈ ਆਪਾਂ ਕਿਸੇ ਨੂੰ ਦੇਣਾ ਹੈ, ਆਪਣੀ ਸੱਸ ਲਈ ਲੈਣਾ ਹੈ, ਮਦਰ ਲਈ ਲੈਣਾ, ਉਹਦੇ ਲਈ ਇਹ ਬਹੁਤ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2899। ਨੈਚੁਰਲ ਕਰੇਵ ਦਾ, ਚਨੌਨ ਦਾ ਨਾਲ ਦੁਪੱਟਾ, ਪੂਰਾ ਖੁੱਲ੍ਹਾ ਡੁੱਲਾ ਸੂਟ। ਤੁਹਾਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਵੀ ਸ਼ੋਅ ਕਰਤਾ ਜੀ ਕਿ ਤੁਹਾਨੂੰ ਕੋਈ ਕੰਫਿਊਜ਼ਨ ਨਾ ਰਹੇ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਪਿਆਰੇ ਕਲਰ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 2899, 2899 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਬਥੇਰੀਆਂ ਜੀ, ਚੈੱਕ ਕਰੋ ਜੀ ਕਲਰ ਆਪਸ਼ਨ, ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਚੈੱਕ ਕਰੀ ਜਾਓ ਨਾਲ ਦੀ ਨਾਲ। 2899 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ, ਨੈਚੁਰਲ ਕਰੇਵ ਕੱਪੜਾ, ਪਿਓਰ ਨੈਚੁਰਲ ਕਰੇਵ, ਅਤੇ ਨਾਲ ਤੁਹਾਨੂੰ ਦੁਪੱਟਾ ਮਿਲ ਰਿਹਾ ਔਰਗੈਂਜੇ ਦਾ, ਔਰਗੈਂਜਾ ਦਾ, ਸੌਰੀ ਸ਼ਪੋਨ ਦਾ, ਔਰਗੈਂਜਾ ਨਹੀਂ ਹੈ ਜੀ, ਸ਼ਪੋਨ ਹੈ, ਮੇਰੇ ਤੋਂ ਗਲਤੀ ਨਾਲ ਨਿਕਲ ਗਿਆ। ਇਹਨਾਂ ਸੂਟਾਂ ਦੇ ਨਾਲ ਸਾਰਾ ਸ਼ਪੋਨ ਦਾ ਹੀ ਦੁਪੱਟਾ ਮਿਲੂਗਾ ਜੀ ਤੁਹਾਨੂੰ, ਚਨੌਨ ਦਾ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਪਿਆਰਾ, ਚਨੌਨ ਦਾ ਨਾਲ ਦੁਪੱਟਾ ਲਾਇਆ ਗਿਆ ਹੈ ਜੀ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ, ਬਹੁਤ ਵਧੀਆ ਸੂਟ ਹੈ ਜੀ ਇਹ, ਬਹੁਤ ਵਧੀਆ ਸਦਾਬਹਾਰ ਸੂਟ। ਇਹਨਾਂ ਦਾ ਫੈਸ਼ਨ ਕਦੇ ਨਹੀਂ ਜਾਂਦਾ। ਜਿਵੇਂ ਜੀ ਹੁੰਦਾ ਕਿ ਨੈਕ ਦਾ ਵਰਕ ਹੋ ਗਿਆ, ਘੇਰੇ ਦਾ, ਇਕੱਲੇ ਬਾਜੂ ਦਾ, ਉਹਨਾਂ ਦਾ ਫੈਸ਼ਨ ਬਦਲਦੇ ਰਹਿੰਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਪਿੰਕ ਸ਼ੇਡ ਦਾ ਪਿਓਰ ਟੈਬੀ ਸਿਲਕ ਦਾ ਸੂਟ ਮਿਲੂਗਾ। 5 ਮੀਟਰ ਦੀ ਕੱਟ ਹੈ ਜੀ, ਸ਼ਰਟ ਫੁੱਲ ਹੈਵੀ ਮਿਲੂਗੀ, ਬਾਟਮ ਵੀ ਤੇ ਵੀ ਤੁਹਾਨੂੰ ਹੈਂਡ ਵਰਕ ਮਿਲੂਗਾ। ਬਹੁਤ ਹੀ ਪਿਆਰਾ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 3490। 3490 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ, ਬਹੁਤ ਪਿਆਰਾ। ਸਾਰਾ ਸੂਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਧਾਗੇ ਦਾ ਵੀ ਟੱਚ ਦਿੱਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਅਗਲਾ ਸੂਟ ਚੈੱਕ ਕਰੋ, ਟੈਬੀ ਸਿਲਕ ਦਾ ਸੂਟ ਹੈ, ਕਲਰ ਬਹੁਤ ਪਿਆਰਾ ਏ, ਪੂਰੀਆਂ ਹੈਵੀ ਸਲੀਵਸ ਬਣੀਆਂ ਵੇ, ਨੈਕ ਤੇ ਵੀ ਕੰਮ ਹੋਇਆ ਵਾ, ਹੈਵੀ ਸਲਵਾਰ ਤੇ ਵੀ ਵਰਕ ਹੋਇਆ ਵਾ ਜੀ। ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਚਨੌਨ ਦਾ, ਫੁੱਲ ਹੈਂਡ ਵਰਕ ਹੋਇਆ ਵਾ ਜੀ, ਬਹੁਤ ਸੋਹਣਾ। ਨਾਲ ਪੱਟੀ ਲਗਾ ਕੇ ਸੂਟ ਦੁਪੱਟੇ ਨੂੰ ਲੁੱਕ, ਬਹੁਤ ਪਿਆਰੀ ਲੁੱਕ ਦਿੱਤੀ ਗਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 3395। 3395 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ। ਸੂਟ ਦੇ ਕਿਆ ਕਹਿਣੇ, ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸੀ ਗ੍ਰੀਨ ਜਿਹਾ ਸੂਟ ਹੈ, ਬਿਲਕੁਲ ਲਾਈਟ ਜਿਹਾ ਗ੍ਰੀਨ, ਬਹੁਤ ਸਰਦਾਰੀ ਸੂਟ ਹੈ, ਇਹਨੂੰ ਕੋਈ ਵੀ ਵੇਅਰ ਕਰ ਸਕਦਾ। ਸੂਟ ਦਾ ਟਿਸ਼ੂ ਸ਼ਿਮਰ ਦੀ ਸ਼ਰਟ ਹੈ, ਬਹੁਤ ਪਿਆਰੀ, ਪਿਓਰ ਤੇ ਹੈਵੀ ਹੈਂਡ ਵਰਕ ਹੋਇਆ ਵਾ, ਪਰਲ ਦਬਕਾ ਵਰਕ ਹੋਇਆ ਵਾ। ਘੇਰੇ ਤੇ ਵੀ ਤੁਹਾਨੂੰ ਹੈਂਡ ਵਰਕ ਮਿਲੂਗਾ, ਨੈਕ ਤੇ ਵੀ ਤੇ ਬਾਜੂ ਤੇ ਵੀ, ਬੋਟਮ ਤੇ ਵੀ। ਬਹੁਤ ਪਿਆਰੀ ਵੇਲ ਬਣੀ ਵੀ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ 3980। 3980 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਬੁਟੀਕ ਸਟਾਈਲ ਸੂਟ ਹੈ ਜੀ। ਆਲ ਓਵਰ ਤੁਹਾਨੂੰ ਸੂਟ ਮਿਲੂਗਾ, ਹੈਂਡ ਵਰਕ ਹੋਇਆ ਵਾ, ਸਲੀਵਸ ਤੇ ਵੀ ਵਰਕ ਹੋਇਆ ਵਾ, ਬਾਟਮ ਤੇ ਵੀ ਵਰਕ ਹੋਇਆ ਵਾ। ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ। 1599 ਸੂਟ ਦਾ ਪ੍ਰਾਈਜ਼ ਹੈ ਜੀ, 1599। ਜਲਦੀ ਤੋਂ ਜਲਦੀ ਆਰਡਰ ਕਰੋ, ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਆ, WhatsApp ਤੇ ਮੈਸੇਜ ਵੀ ਛੱਡ ਸਕਦੇ ਆ। ਤੁਸੀਂ ਕਿਸੇ ਵੀ ਏਰੀਏ 'ਚ ਬੈਠੇ ਆ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਊਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਰੇਟ ਦੇ ਅਕੋਰਡਿੰਗ ਸੂਟ ਬਹੁਤ ਜ਼ਿਆਦਾ ਪਿਆਰੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਨੈਚੁਰਲ ਕਰੇਵ ਦਾ ਸੂਟ ਹੈ, ਦੁਪੱਟਾ ਹੈਗਾ ਚਨੌਨ ਦਾ। ਸੂਟ ਦਾ ਪ੍ਰਾਈਜ਼ ਹੈਗਾ 1098। 1098 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸੂਟ ਆਰਡਰ ਕਰੋ, ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਜਲਦੀ ਤੋਂ ਜਲਦੀ ਆਰਡਰ ਕਰੋ, WhatsApp ਤੇ ਮੈਸੇਜ ਕਰੋ, ਸਕਰੀਨਸ਼ਾਟ ਭੇਜੋ। ਇਹ ਨਾ ਹੋਵੇ ਕਿ ਜਦ ਤੁਸੀਂ ਸਕਰੀਨਸ਼ਾਟ ਭੇਜੋ, ਸੂਟ ਸੇਲ ਹੋ ਜਾਵੇ। ਇਸ ਕਰਕੇ ਵੀਡੀਓ ਦੇਖਦੇ ਸਾਰ ਹੀ ਸਕਰੀਨਸ਼ਾਟ ਪਾ ਦਿਆ ਕਰੋ ਤਾਂ ਜੋ ਤੁਹਾਨੂੰ ਸੂਟ ਮਿਲ ਸਕੇ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਕਟਰਾਈ ਦਾ ਤੁਹਾਨੂੰ ਸੂਟ ਮਿਲੂਗਾ। ਕਟਰਾਈ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਕਟਰਾਈ ਦੀ ਉਹ ਤੁਹਾਨੂੰ ਸ਼ਾਲ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1000। 1000 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇੰਨਾ ਪਿਆਰਾ ਬਾਟਮ ਤੇ ਵਰਕ ਕਰਿਆ ਹੋਇਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਹੀ ਪਿਆਰੇ ਸੂਟ ਹੈਗਾ ਜੀ ਕਟਰਾਈ ਦਾ। ਪ੍ਰਿੰਟ ਚੈੱਕ ਕਰੀ ਜਾਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਸੂਟ ਦੀ ਲੁੱਕ ਬਹੁਤ ਜ਼ਿਆਦਾ ਪਿਆਰੀ ਹੈ ਜੀ। ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਸੂਟ ਇੰਨੇ ਸੋਹਣੇ ਲੱਗਦੇ ਆ ਨਾ ਵੇਅਰ ਕਰੇ ਵੇ, ਬਹੁਤ ਜ਼ਿਆਦਾ ਪਿਆਰੇ ਕਟਰਾਈ ਦਾ ਸੂਟ ਹੈ, ਬਹੁਤ ਸੋਹਣਾ ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਵਰਕ ਮਿਲੂਗਾ ਪੈਚ ਲਗਾ ਕੇ ਸ਼ਰਟ ਨਾਲ ਦਾ। ਕਟਰਾਈ ਦੇ ਦੁਪੱਟੇ ਨੂੰ ਵੀ ਥੋੜ੍ਹੀ ਅਲੱਗ ਟੱਚ ਦਿੱਤਾ ਗਿਆ, ਡਿਜ਼ਾਈਨਰ ਬਣਾਇਆ ਗਿਆ। ਸੂਟਾਂ ਦੇ ਕਲਰ ਬਹੁਤ ਪਿਆਰੇ ਆ, ਬਹੁਤ ਜ਼ਿਆਦਾ ਸੋਹਣੇ। ਇੱਦਾਂ ਦੇ ਸੂਟ ਵੇਅਰ ਕਰੇ ਵੇ ਸੀਜ਼ਨ ਦੇ ਅਕੋਰਡਿੰਗ ਬਹੁਤ ਸੋਹਣੇ ਲੱਗਦੇ ਆ। ਕਟਰਾਈ ਦੇ ਸੂਟ ਪਾਏ ਵੇ ਬਹੁਤ ਜ਼ਿਆਦਾ ਵਧੀਆ ਕਟਰਾਈ ਆ। ਤੁਸੀਂ ਇਹਦੇ ਥੱਲੇ ਲਾਈਨਿੰਗ ਲਗਾ ਕੇ ਸਟਿਚ ਕਰਾਇਓ, ਬਿਨਾਂ ਲਾਈਨਿੰਗ ਤੋਂ ਵੀ ਕਰ ਸਕਦੇ ਆ, ਪਰ ਤੁਸੀਂ ਲਾਈਨਿੰਗ ਲਗਾ ਕੇ ਸਟਿਚ ਕਰਾਇਓ, ਦੇਖਿਓ ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਣੀ ਆ। ਤੁਹਾਨੂੰ ਇੰਨਾ ਪਿਆਰਾ ਨਿੱਘਾ ਨਿੱਘਾ ਫੀਲ ਹੋਣਾ, ਕਿਉਂਕਿ ਜਿਵੇਂ ਜਿਵੇਂ ਹੁਣ ਠੰਡ ਵੱਧਦੀ ਆ, ਵਧੀ ਕਿਆ ਵਧੀ ਹੋਈ ਓ ਆ ਠੰਡ ਜੀ, ਇੱਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਸੋਹਣੇ ਲੱਗਦੇ ਆ। ਕਟਰਾਈ ਹੋ ਗਿਆ, pashmina ਹੋ ਗਿਆ, ਇੱਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਪਿਆਰੇ ਲੱਗਦੇ ਆ, ਸਰਦਾਰੀ ਲੁੱਕ ਦਿੰਦੇ ਆ ਆਪਾਂ ਨੂੰ, ਕਿਉਂਕਿ ਹਰੇਕ ਚੀਜ਼ ਹੀ ਮੌਸਮ ਸਿਰ ਪਾਈ ਵੀ ਅੱਛੀ ਲੱਗਦੀ ਆ, ਹੈ ਨਾ। ਜਿਵੇਂ ਕਟਰਾਈ ਹੋ ਗਈ, pashmina ਹੋ ਗਈ, ਸ਼ੁਲੀਨ ਹੋ ਗਈ, ਵੈਲਵਟ ਹੋ ਗਈ, ਹੈ ਨਾ, ਤਾਂ ਇਹ ਇੱਦਾਂ ਦੇ ਮੌਸਮ ਵਿੱਚ ਵੇਅਰ ਕਰੀ ਵੀ ਬਹੁਤ ਵਧੀਆ ਲੱਗਦੀ ਹੈ ਜੀ, ਬਹੁਤ ਜ਼ਿਆਦਾ ਸੋਹਣੀ, ਹੈ ਨਾ, ਬੰਦੇ ਨੂੰ ਇੱਕ ਸਰਦਾਰੀ ਜਿਹੀ ਲੁੱਕ ਦਿੰਦੀ ਹੈ। ਜਿਵੇਂ ਆਪਾਂ ਸੀਜ਼ਨ ਤੋਂ ਅੱਪ ਚੱਲ ਪੈਂਦੇ ਹਾਂ, ਹੈ ਨਾ, ਇਸ ਮੌਸਮ ਵਿੱਚ ਪਤਲੇ ਸੂਟ ਪਾਏ ਵੇ ਹੋਣ ਤਾਂ ਆਪਾਂ ਨੂੰ ਕਿਆ ਦੇਖਣ ਵਾਲੇ ਨੂੰ ਵੀ ਵਧੀਆ ਨਹੀਂ ਲੱਗਦਾ, ਹੈ ਨਾ, ਕਿੱਦਾਂ ਦਾ ਸੂਟ ਵੇਅਰ ਕਰਿਆ ਵਾ। ਅਗਲੇ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦੇ ਸੂਟ ਰੈਡੀ ਕਰੇ ਸੀਗੇ ਜੀ। 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਘੇਰੇ, ਸਿਰਫ ਘੇਰੇ ਤੇ ਵਰਕ ਹੈ ਜੀ, ਸਿਰਫ ਤੁਹਾਨੂੰ ਘੇਰੇ ਤੇ ਵਰਕ ਮਿਲੂਗਾ, ਕਿਉਂਕਿ ਉੱਪਰ ਆਪਾਂ ਕੋਟੀ ਵਗੈਰਾ, ਜਾਕਟ ਵਗੈਰਾ ਕੁਛ ਵੀ ਪਾ ਲੈਂਦੇ ਹਾਂ। ਬਹੁਤ ਪਿਆਰਾ ਵਰਕ ਹੋਇਆ ਵਾ ਜੀ, ਬਹੁਤ ਵਧੀਆ pashmina, ਇਹਦੇ ਤੇ ਕੋਈ ਬੂਰ ਨਹੀਂ ਆਉਣਾ ਜੀ। ਅਸੀਂ ਖੁਦ ਕੱਪੜਾ ਲਿਆ ਕੇ ਸੂਟ ਰੈਡੀ ਕਰਿਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1048। 1048 ਵਿੱਚ ਤੁਸੀਂ ਘਰ ਬੈਠੇ ਇੰਨਾ ਪਿਆਰਾ ਪਸ਼ਮੀਨੇ ਦਾ ਸੂਟ ਬਾਏ ਕਰ ਸਕਦੇ ਹੋ ਜੀ। ਜੇ ਤੁਸੀਂ ਮਾਰਕੀਟ ਵਿੱਚ ਇੱਦਾਂ ਦਾ ਵਰਕ ਕਰਾਉਂਦੇ ਆ ਜੀ, 500-600 ਦਾ ਤਾਂ ਤੁਹਾਨੂੰ ਵਰਕ ਹੋਣਾ। ਵੈਸੇ ਮੈਂ ਬਹੁਤ ਘੱਟ ਕਹਿ ਤਾ ਇਹ, ਕਿਉਂਕਿ ਜਿਵੇਂ ਜਿਵੇਂ ਦਾ ਤਾਂ ਕਹਿੰਦੇ ਨੇ ਬਾਜ਼ਾਰ ਜਿਵੇਂ ਹੁਣ ਹੋ ਗਏ ਵੀ ਆਪਾਂ ਘਰਾਂ ਵਿੱਚ ਕੱਢਦੀਆਂ ਆਪਣੀਆਂ ਬੇਟੀਆਂ ਬੈਠੀਆਂ, ਕਈ ਬੱਚੀਆਂ ਘਰਾਂ ਵਿੱਚ ਆਪਣਾ ਕੰਮ ਸ਼ੁਰੂ ਕਰਿਆ ਵਾ, ਉਹ ਤੁਹਾਨੂੰ ਘੱਟ ਪੈਸਿਆਂ 'ਚ ਕੱਢ ਕੇ ਦੇ ਦਿੰਦੀ ਹੈ। ਜਿਵੇਂ ਤੁਸੀਂ ਮਾਰਕੀਟ ਜਾਂਦੇ ਆ ਜੀ, ਉੱਥੇ ਕਢਾਈ ਦਾ ਰੇਟ ਬਹੁਤ ਅੱਪ ਹੋ ਜਾਂਦਾ ਹੈ ਜੀ। ਬਹੁਤ ਹੀ ਪਿਆਰਾ ਇਹ ਸੂਟ ਹੈ ਜੀ ਪਸ਼ਮੀਨੇ ਦੇ, ਤੁਸੀਂ ਇੱਕ ਵਾਰ ਜ਼ਰੂਰ ਬਾਏ ਕਰਕੇ ਦੇਖੋ ਜੀ। ਉਸ ਤੋਂ ਬਾਅਦ ਹੈਗਾ ਜੀ ਸ਼ਲੀਨ ਦੇ ਸੂਟ। ਸ਼ਲੀਨ ਦਾ ਸੂਟ ਹੈ ਜੀ, ਬਹੁਤ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1999। 1999 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣਾ ਸੈਮੀ ਸਟਿਚ ਸੂਟ ਹੈ ਜੀ, ਸਿਰਫ ਤੁਸੀਂ ਇਹਦੀ ਫਿਟਿੰਗ ਕਰਨੀ ਹੈ ਜੀ। ਬਹੁਤ ਹੀ ਜ਼ਿਆਦਾ ਤੁਹਾਨੂੰ ਵਧੀਆ ਲੁੱਕ ਦਊਗਾ ਜੀ। ਇੱਕ ਏ ਲਾਈਨ ਕੁੜਤੀ ਦੀ ਤਰ੍ਹਾਂ ਇਹਦੀ ਸਟਿਚਿੰਗ ਹੋਈ ਵੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਰੈਡੀਮੇਡ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਵਧੀਆ ਤੋਹਫਾ ਹੈ ਜੀ ਇਹ। ਬਹੁਤ ਹੀ ਵਧੀਆ ਪਾਰਟੀ ਵੇਅਰ ਲੁੱਕ ਦਿੰਦਾ ਅਤੇ ਆਪਾਂ ਨੂੰ ਬਹੁਤ ਸੋਹਣੀ ਇਹ ਮਤਲਬ ਇੱਕ ਨਾ ਕਹਿ ਲਓ ਜਿਵੇਂ ਪਰਸਨੈਲਿਟੀ ਜੀ ਉਹ ਬੰਦੇ ਦੀ ਚੇਂਜ ਹੋ ਜਾਂਦੀ ਹੈ। ਇੱਦਾਂ ਦਾ ਸੂਟ ਰੈਡੀ ਹੋਇਆ ਵਾ ਜੀ। ਏ ਲਾਈਨ ਸਟਾਈਲ ਕੁੜਤੀ ਹੈ ਜੀ, ਨਾਲ ਪਲਾਜੋ ਰੈਡੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1999। 1999 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਇੰਨੀ ਘੱਟ ਰੇਟ ਵਿੱਚ ਤੁਹਾਨੂੰ ਸਟਿਚ ਸੂਟ ਮਿਲ ਰਿਹਾ। 1995 ਸੂਟ ਦਾ, 1999 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਪਿਓਰ ਗਲਾਸ ਫੈਬਰਿਕ ਹੈ ਜੀ, ਹੈਂਡ ਵਰਕ ਹੋਇਆ ਵਾ, ਆਰੀ ਵਰਕ ਹੋਇਆ ਵਾ, ਪਿਓਰ ਸਿਲਕ ਦੀ ਨਾਲ ਬਾਟਮ ਹੈ ਜੀ। 2.5 ਮੀਟਰ ਗਲਾਸ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਜਿਵੇਂ ਇਹਦਾ ਸ਼ਰਟ ਦਾ ਫੈਬਰਿਕ ਹੈ, ਉਵੇਂ ਦਾ ਹੀ ਤੁਹਾਨੂੰ ਦੁਪੱਟੇ ਦਾ ਫੈਬਰਿਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3350। 3350 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇੱਕ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਪਲੀਜ਼। ਤੁਹਾਡਾ ਕੁਛ ਨਹੀਂ ਜਾਂਦਾ ਜੀ, ਤੁਸੀਂ ਆਪਣੇ ਫਰੈਂਡ ਸਰਕਲ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਨੂੰ ਕੋਈ ਵੀ ਕਮੀ ਸਾਡੀ ਵੀਡੀਓ 'ਚ ਲੱਗਦੀ ਹੈ ਜਾਂ ਕੁਛ ਤੁਸੀਂ ਹੋਰ ਦੇਖਣਾ ਚਾਹੁੰਦੇ ਆ, ਤਾਂ ਸਾਨੂੰ ਕਾਲ ਵੀ ਕਰ ਸਕਦੇ ਆ ਅਤੇ ਸਾਨੂੰ ਮੈਸੇਜ ਵੀ ਛੱਡ ਸਕਦੇ ਆ। ਬਹੁਤ ਵਧੀਆ ਵਧੀਆ ਸੂਟ ਹੈ ਜੀ, ਤੁਸੀਂ ਇੱਕ ਵਾਰ ਜ਼ਰੂਰ ਮੰਗਾ ਕੇ ਦੇਖਿਓ। ਪਿਓਰ ਗਲਾਸ ਫੈਬਰਿਕ ਦਾ ਸੂਟ ਹੈ ਜੀ, ਹੈਂਡ ਵਰਕ ਹੋਇਆ ਵਾ, ਆਰੀ ਵਰਕ ਹੋਇਆ ਵਾ, ਪਿਓਰ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ, 2.5 ਮੀਟਰ ਗਲਾਸ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਪਿਆਰਾ। ਦੁਪੱਟੇ ਦਾ ਫੈਬਰਿਕ ਬਿਲਕੁਲ ਸ਼ਰਟ ਨਾਲ ਦਾ ਹੈ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਨੈਕ ਤੇ ਵਰਕ ਮਿਲੂਗਾ, ਬਹੁਤ ਸੋਹਣਾ ਸਰਦਾਰੀ ਲੁੱਕ ਹੈ ਜੀ ਸੂਟ ਦੀ, ਬਹੁਤ ਪਿਆਰੀ। ਜਿਹੜੀਆਂ ਮੇਰੀਆਂ ਭੈਣਾਂ ਸਿੰਪਲ ਤੇ ਸੋਬਰ ਸੂਟ ਪਾਉਣਾ ਪਸੰਦ ਕਰਦੀਆਂ ਜੀ, ਸੈਮੀ ਸਟਿਚ ਸੂਟ ਹੈ ਜੀ। ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ ਬਹੁਤ ਜ਼ਿਆਦਾ ਸੋਹਣੀ ਤੇ ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ 3 ਮੀਟਰ ਦੀ, ਠੀਕ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਲੈਂਥ ਦਾ ਕੋਈ 56 46 ਤੱਕ ਜਿੰਨੀ ਮਰਜ਼ੀ ਤੁਸੀਂ ਇਹਦੀ ਲੈਂਥ ਬਣਾ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2799। 2799 ਵਿੱਚ ਤੁਹਾਨੂੰ ਇੰਨਾ ਪਿਆਰੇ ਸੂਟ ਦੇ ਰਹੇ ਜੀ, ਬਹੁਤ ਸੋਹਣੇ ਸੂਟ ਹੈ ਜੀ। ਸੂਟਾਂ ਦੀ ਵੈਸੇ ਮੈਂ ਪਰਸਨਲੀ ਐਵੇਂ ਦੇ ਸੂਟ ਪਾ ਕੇ ਖੁਸ਼ ਹਾਂ ਜੀ, ਜਿਹੜੇ ਮਤਲਬ ਕਿ ਸਦਾ ਬਹਾਰ ਹੋਣ, ਸਿੰਪਲ ਤੇ ਸੋਬਰ ਹੋਣ। ਦੁਪੱਟਾ ਬਹੁਤ ਹੀ ਵਧੀਆ ਔਰਗੈਂਜਾ ਦਾ, ਹੈਂਡ ਵਰਕ ਫੁੱਲ ਹੋਇਆ ਵਾ ਜੀ ਦੁਪੱਟੇ ਤੇ। ਬਹੁਤ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਬਹੁਤ ਘੱਟ ਹੈ ਜੀ, 2799 ਵਿੱਚ ਤੁਹਾਨੂੰ ਇੰਨਾ ਸੋਹਣਾ ਸੂਟ ਮਿਲ ਰਿਹਾ ਜੀ। ਜਲਦੀ ਤੋਂ ਜਲਦੀ ਆਰਡਰ ਕਰੋ। ਤੁਸੀਂ ਦੁਪੱਟਾ ਚੈੱਕ ਕਰੋ, ਥੋੜ੍ਹਾ ਜਿਹਾ ਦੁਪੱਟੇ ਵੱਲ ਜ਼ਰੂਰ ਗੌਰ ਕਰਿਓ ਜੀ, ਕਿਉਂਕਿ ਦੁਪੱਟਾ ਬਹੁਤ ਹੀ ਪਿਆਰਾ। ਜਿਹੜੇ ਔਰਗੈਂਜਾ ਦੇ ਦੁਪੱਟੇ ਹੁੰਦੇ ਆ ਨਾ, ਉਹ ਬੰਦੇ ਨੂੰ ਬਹੁਤ ਪਿਆਰੀ ਲੁੱਕ ਦਿੰਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ। ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ। ਫਰੰਟ, ਬੈਕ ਅਤੇ ਸਲੀਵਸ ਤੇ ਤੁਹਾਨੂੰ ਬਹੁਤ ਹੀ ਵਧੀਆ ਪ੍ਰਿੰਟਿੰਗ ਮਿਲੂਗੀ ਬਣੀ ਵੀ, ਬਹੁਤ ਸੋਹਣੀ। ਬਾਟਮ ਵੀ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ 3 ਮੀਟਰ ਦੀ, ਦੁਪੱਟਾ ਵੀ ਤੁਹਾਨੂੰ ਪਸ਼ਮੀਨੇ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1499। 1499 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ ਜੀ, ਬਹੁਤ ਹੀ ਵਧੀਆ। ਇੰਨੀ ਪਿਆਰੀ pashmina ਹੈ ਨਾ ਜੀ, ਕਿਆ ਕਹਿਣੇ। ਸੂਟ ਦੀ ਲੁੱਕ ਹੀ ਬਹੁਤ ਅਲੱਗ ਹੈ ਜੀ। ਤੁਸੀਂ ਚੈੱਕ ਕਰੋ, ਕਲਰ ਵੀ ਚੈੱਕ ਕਰੋ ਤੇ ਸੂਟ ਦੀ ਲੁੱਕ ਵੀ ਚੈੱਕ ਕਰੋ। 1499 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ। ਸਰਦਾਰੀ ਜੇ ਸੂਟ ਹੁੰਦੇ ਆ ਜੀ, ਕੀ pashmina ਤਾਂ ਆਮ ਬਹੁਤ ਜੀ ਲਈ ਫਿਰਦੇ ਆ, ਪਰ ਉੱਦਾਂ ਦੇ ਸੂਟ ਪਾਈਏ ਆਪਾਂ, ਥੋੜ੍ਹਾ ਅਲੱਗ ਦਿਖੀਏ, ਹੈ ਨਾ? ਅਲੱਗ ਦਿਖਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਹਰ ਇੱਕ ਤਰ੍ਹਾਂ ਦਾ ਸੂਟ ਤਾਂ ਸਾਰਿਆਂ ਦੇ ਪਾਇਆ ਵਾ ਮਿਲੂਗਾ, ਜਿਹਦੀ ਲੁੱਕ ਅਲੱਗ ਜਿਹੀ ਹੋਵੇ ਸੂਟ ਦੀ। ਕਿਉਂਕਿ ਦੇਖੋ, ਵਰਕ ਵਾਲੇ ਸੂਟ ਆਪਾਂ ਵੈਸੇ ਵੀ ਲੈਂਦੇ ਹਾਂ, ਜਿਹੜਾ ਸੂਟ ਆਪਾਂ ਬੁਟੀਕ 'ਚ ਰੈਡੀ ਕਰਵਾਉਂਦੇ ਹਾਂ ਉਹਦੀ ਲੁੱਕ ਅਲੱਗ ਹੀ ਹੋਊਗੀ। ਤੁਸੀਂ 20 ਬੰਦਿਆਂ ਦੇ ਵਿੱਚ ਬੈਠੇ ਹੋਵੋਗੇ ਨਾ, ਤਾਂ ਵੀ ਤੁਹਾਡੇ ਸੂਟ ਦੀ ਲੁੱਕ ਬਿਲਕੁਲ ਅਲੱਗ ਦਿਖੂਗੀ। ਇਸ ਕਰਕੇ ਥੋੜ੍ਹਾ ਵਧੀਆ ਅਲੱਗ ਜਿਹੀ ਦਿਖਣਾ ਤਾਂ ਅਲੱਗ ਜਿਹੇ ਹੀ ਸੂਟ ਪਾਇਆ ਕਰੋ, ਹੈ ਨਾ? ਸੂਟ ਹੀ ਬੰਦੇ ਦੀ ਪਰਸਨੈਲਿਟੀ ਚੇਂਜ ਕਰ ਦਿੰਦੇ ਹਾਂ ਅਸੀਂ, ਹੈ ਨਾ? ਉਹਨਾਂ ਦੀ ਸਟੀਚਿੰਗ ਵਧੀਆ ਹੋਵੇ, ਜਿੱਦਾਂ ਦਾ ਸੂਟ ਹੈ ਉੱਦਾਂ ਦੀ ਸਟੀਚਿੰਗ ਕਰੀ ਵੀ ਹੋਵੇ। ਇਹ ਨਹੀਂ ਹੈ ਵੀ ਜਿਹਨੂੰ ਪਾਈਪਿੰਗ ਦੀ ਜ਼ਰੂਰਤ ਵੀ ਨਹੀਂ, ਉਹਦੇ 'ਤੇ ਵੀ ਆਪਾਂ ਪਾਈਪਿੰਗ ਲਗਾ ਲਓ। ਨਹੀਂ, ਤੁਸੀਂ ਆਪਣੇ ਬੁਟੀਕ ਵਾਲਿਆਂ ਪਰ ਜ਼ਰੂਰ ਛੱਡਿਆ ਕਰੋ, ਕਿਉਂਕਿ ਉਹ ਰੋਜ਼ ਕੱਪੜੇ ਸਿਉਂਦੇ ਆ, ਉਹਨਾਂ ਨੂੰ ਪਤਾ ਹੁੰਦਾ, ਠੀਕ ਹੈ ਨਾ? Thank you so much video ਨੂੰ ਇੰਨਾ ਪਿਆਰ ਦੇਣ ਲਈ। ਇੱਦਾਂ ਹੀ।